ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਸਾਡੀ ਅੱਜ ਦੀ ਕਹਾਣੀ ਹੈ ਸੰਦੀਪ ਸਿੰਘ ਬਾਰੇ। ਸੰਦੀਪ ਸਿੰਘ ਦਾ ਨਾਮ ਪੂਰੇ ਸ਼ਹਿਰ ਵਿੱਚ ਮਸ਼ਹੂਰ ਸੀ। ਨਕਦੀ ਅਤੇ ਬੈਂਕ ਬੈਲੇਂਸ ਦੀ ਕੋਈ ਗਿਣਤੀ ਨਹੀਂ ਸੀ। ਉਸ ਨੂੰ ਨਾ ਸਿਰਫ ਸਭ ਤੋਂ ਅਮੀਰ ਕਾਰੋਬਾਰੀਆਂ ਵਿੱਚ ਗਿਣਿਆ ਜਾਂਦਾ ਸੀ, ਸਗੋਂ ਉਸ ਦੀ ਉੱਚੀ ਆਵਾਜ਼ ਅਤੇ ਸਖਤ ਅਨੁਸ਼ਾਸਨ ਕਾਰਨ ਲੋਕ ਉਸ ਤੋਂ ਡਰਦੇ ਵੀ ਸਨ। ਹਾਲਾਂਕਿ ਉਸ ਨੇ ਆਪਣੇ ਪੁੱਤਰਾਂ ਦੇ ਨਾਮ 'ਤੇ ਕੁਝ ਜਾਇਦਾਦ ਟ੍ਰਾਂਸਫਰ ਕੀਤੀ ਸੀ, ਤਾਂ ਜੋ ਆਮਦਨ ਕਰ ਬਚਾਇਆ ਜਾ ਸਕੇ, ਪਰ ਇਹ ਵੀ ਸੱਚ ਸੀ ਕਿ ਉਸ ਨੇ ਆਪਣੇ ਕੋਲ ਕਈ ਕਰੋੜਾਂ ਦੀ ਦੌਲਤ ਰੱਖੀ ਸੀ। ਸੰਦੀਪ ਸਿੰਘ ਦੇ ਤਿੰਨ ਪੁੱਤਰ ਸਨ। ਉਹਨਾਂ ਸਾਰਿਆਂ ਦੇ ਬੱਚੇ ਸਨ। ਸਮੇਂ ਦੇ ਨਾਲ ਪਰਿਵਾਰ ਵੱਡਾ ਹੁੰਦਾ ਗਿਆ। ਪੋਤੇ-ਪੋਤੀਆਂ ਵੀ ਵੱਡੇ ਹੋ ਗਏ ਸਨ। ਸੰਦੀਪ ਸਿੰਘ ਦੀ ਉਮਰ 75 ਸਾਲਾਂ ਦੀ ਹੋ ਗਈ ਸੀ। ਬਿਮਾਰੀਆਂ ਹੌਲੀ-ਹੌਲੀ ਉਹਨਾਂ ਦੇ ਸਰੀਰ ਨੂੰ ਕਮਜ਼ੋਰ ਕਰ ਰਹੀਆਂ ਸਨ। ਉਹਨਾਂ ਦਾ ਸਰੀਰ ਬਹੁਤ ਪਤਲਾ ਅਤੇ ਕਮਜ਼ੋਰ ਹੋ ਗਿਆ ਸੀ। ਇਸ ਉਮਰ ਵਿੱਚ ਉਹ ਕੰਮ ਕਰਨ ਤੋਂ ਅਸਮਰੱਥ ਸਨ। ਇਸ ਲਈ ਉਹਨਾਂ ਨੇ ਕਾਰੋਬਾਰ ਚਲਾਉਣ ਦੀ ਜ਼ਿੰਮੇਵਾਰੀ ਆਪਣੇ ਪੁੱਤਰਾਂ ਨੂੰ ਸੌਂਪ ਦਿੱਤੀ ਸੀ। ਉਹਨਾਂ ਦੇ ਪੁੱਤਰ ਕਾਰੋਬਾਰ ਸੰਭਾਲਦੇ ਸਨ, ਪਰ ਫੈਸਲੇ ਲੈਣ ਦਾ ਅੰਤਿਮ ਅਧਿਕਾਰ ਹਮੇਸ਼ਾ ਸੰਦੀਪ ਸਿੰਘ ਕੋਲ ਹੀ ਰਹਿੰਦਾ ਸੀ। ਘਰ ਰਹਿੰਦੇ ਹੋਏ ਉਹ ਅਕਸਰ ਜਾਂ ਤਾਂ ਆਰਾਮ ਕਰਦੇ ਸਨ ਜਾਂ ਥੋੜ੍ਹੀ ਜਿਹੀ ਸੈਰ ਕਰਦੇ ਸਨ। ਹਾਲਾਂਕਿ ਉਹਨਾਂ ਦਾ ਸਰੀਰ ਬਹੁਤ ਕਮਜ਼ੋਰ ਹੋ ਗਿਆ ਸੀ, ਇਸ ਉਮਰ ਵਿੱਚ ਵੀ ਉਹਨਾਂ ਦੀ ਆਵਾਜ਼ ਬਹੁਤ ਉੱਚੀ ਸੀ। ਉਹ ਬਿਮਾਰੀਆਂ ਤੋਂ ਪੀੜਤ ਸਨ, ਪਰ ਅੱਜ ਤੱਕ ਉਹਨਾਂ ਨੇ ਆਪਣੀ ਜਾਇਦਾਦ ਵੰਡੀ ਨਹੀਂ ਸੀ। ਸੰਦੀਪ ਸਿੰਘ ਦੀ ਪਤਨੀ ਨਸੀਬ ਕੌਰ ਨੇ ਘਰ ਦੇ ਹਾਲਾਤ ਦੇਖੇ ਤੇ ਸਮਝੇ ਸਨ। ਉਸ ਨੇ ਆਪਣੇ ਪਤੀ ਨੂੰ ਕਈ ਵਾਰ ਬੇਨਤੀ ਕੀਤੀ ਸੀ ਕਿ ਜਾਇਦਾਦ ਸਮੇਂ ਸਿਰ ਵੰਡ ਦਿੱਤੀ ਜਾਵੇ ਤਾਂ ਬਿਹਤਰ ਹੋਵੇਗਾ। ਕਿਤੇ ਉਸ ਦੀ ਮੌਤ ਤੋਂ ਬਾਅਦ ਪੁੱਤਰਾਂ ਵਿੱਚ ਦੌਲਤ ਨੂੰ ਲੈ ਕੇ ਲੜਾਈ ਨਾ ਹੋ ਜਾਵੇ। ਪਰ ਸੰਦੀਪ ਸਿੰਘ ਹਮੇਸ਼ਾ ਉਸ ਦੀ ਬੇਨਤੀ ਨੂੰ ਟਾਲਦਾ ਰਹਿੰਦਾ ਸੀ। ਇਸ ਪਿੱਛੇ ਵੀ ਇੱਕ ਕਾਰਨ ਸੀ। ਉਸ ਦੇ ਤਿੰਨ ਪੁੱਤਰਾਂ ਨੇ ਉਸ ਦਾ ਕਾਰੋਬਾਰ ਸੰਭਾਲਿਆ ਸੀ। ਜੇ ਉਸ ਨੇ ਜਾਇਦਾਦ ਵੰਡ ਦਿੱਤੀ ਹੁੰਦੀ ਤਾਂ ਉਸ ਦੇ ਪੁੱਤਰ ਇੱਕ ਦੂਜੇ ਦਾ ਮੂੰਹ ਵੀ ਨਾ ਦੇਖਦੇ। ਇਕੱਠੇ ਕਾਰੋਬਾਰ ਚਲਾਉਣ ਦੀ ਤਾਂ ਗੱਲ ਹੀ ਛੱਡ ਦਿੱਤੀ। ਇਹ ਸਭ ਸੋਚ ਕੇ ਉਸ ਨੇ ਜਾਇਦਾਦ ਦੀ ਵੰਡ ਬਾਰੇ ਕੋਈ ਫੈਸਲਾ ਨਹੀਂ ਲਿਆ ਸੀ। ਜਦੋਂ ਵੀ ਬੱਚੇ ਵੰਡ ਬਾਰੇ ਗੱਲ ਕਰਦੇ, ਸੰਦੀਪ ਸਿੰਘ ਗੁੱਸੇ ਵਿੱਚ ਆ ਜਾਂਦਾ ਅਤੇ ਉਹਨਾਂ ਨੂੰ ਸਖਤ ਆਵਾਜ਼ ਵਿੱਚ ਝਿੜਕਦਾ। ਪੁੱਤਰ ਉੱਥੇ ਹੀ ਚੁੱਪ ਹੋ ਜਾਂਦੇ, ਪਰ ਆਪਣੀ ਪਿੱਠ ਪਿੱਛੇ ਤਿੰਨੋਂ ਪੁੱਤਰ ਆਪਣੇ ਪਿਤਾ ਨੂੰ ਕੋਸਦੇ ਰਹਿੰਦੇ ਸਨ। ਕੀ ਪਿਤਾ ਆਪਣੀ ਮੌਤ ਤੋਂ ਬਾਅਦ ਇਹ ਸਾਰੀ ਦੌਲਤ ਆਪਣੇ ਨਾਲ ਲੈ ਜਾਵੇਗਾ? ਚੰਗਾ ਹੈ ਜੇ ਅਸੀਂ ਜਿਉਂਦੇ ਜੀ ਵੰਡ ਲਈਏ, ਨਹੀਂ ਤਾਂ ਆਪਸ ਵਿੱਚ ਲੜਾਈ ਹੋਣੀ ਤੈਅ ਹੈ। 2 ਸਾਲ ਬੀਤ ਗਏ ਅਤੇ ਸੰਦੀਪ ਸਿੰਘ ਹੋਰ ਵੀ ਬਿਮਾਰ ਰਹਿਣ ਲੱਗ ਪਿਆ।
ਉਸ ਦਾ ਸਰੀਰ ਹਾਰ ਮੰਨਣ ਲੱਗ ਪਿਆ। ਇੱਕ ਦਿਨ ਆਇਆ ਜਦੋਂ ਉਹ ਬਿਸਤਰੇ ਤੱਕ ਸੀਮਿਤ ਸੀ। ਸੰਦੀਪ ਸਿੰਘ ਨੂੰ ਗੰਭੀਰ ਹਾਲਤ ਵਿੱਚ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਉਸ ਤੋਂ ਬਾਅਦ ਰੱਬ ਹੀ ਜਾਣਦਾ ਹੈ ਉਸ ਨੂੰ ਕਿੰਨੀ ਵਾਰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਤੇ ਕਿੰਨੀ ਵਾਰ ਉਹ ਘਰ ਵਾਪਸ ਆਇਆ। ਸੰਦੀਪ ਸਿੰਘ ਬਿਸਤਰੇ 'ਤੇ ਪਿਆ ਹੋਇਆ ਹੁਣ ਸਿਰਫ ਇੱਕ ਪਰਛਾਵਾਂ ਸੀ। ਅੰਤ ਵਿੱਚ ਉਹ ਦਿਨ ਆਇਆ ਜਦੋਂ ਮੌਤ ਨੇ ਉਸ ਦੇ ਮਜ਼ਬੂਤ ਇਰਾਦੇ ਨੂੰ ਚੁਣੌਤੀ ਦਿੱਤੀ ਅਤੇ ਉਹ ਹਮੇਸ਼ਾ-ਹਮੇਸ਼ਾ ਲਈ ਮੌਤ ਦੀ ਨੀਂਦ ਸੌਂ ਗਿਆ। ਉਸ ਦੀ ਪਤਨੀ ਨਸੀਬ 'ਤੇ ਦੁੱਖਾਂ ਦਾ ਪਹਾੜ ਟੁੱਟ ਗਿਆ। ਜਦੋਂ ਸੰਦੀਪ ਸਿੰਘ ਨੇ ਰਾਤ 8 ਵਜੇ ਆਖਰੀ ਸਾਹ ਲਿਆ ਤਾਂ ਉਸ ਦੀ ਪਤਨੀ ਨਸੀਬ ਉਸ ਸਮੇਂ ਉਸ ਦੇ ਨਾਲ ਸੀ। ਉਸ ਦੀ ਮ੍ਰਿਤਕ ਦੇਹ ਰਾਤ ਨੂੰ ਘਰ ਲਿਆਂਦੀ ਗਈ। ਸਾਰੇ ਰਿਸ਼ਤੇਦਾਰਾਂ ਨੂੰ ਸੁਨੇਹਾ ਭੇਜਿਆ ਗਿਆ ਕਿ ਅੰਤਿਮ ਸੰਸਕਾਰ ਅਗਲੇ ਦਿਨ ਸਵੇਰੇ 11 ਵਜੇ ਕੀਤਾ ਜਾਵੇਗਾ। ਸੰਦੀਪ ਸਿੰਘ ਦੇ ਦੋਵੇਂ ਪੁੱਤਰ ਸੋਨੀ ਅਤੇ ਹੈਪੀ ਉਸ ਸਮੇਂ ਘਰ ਵਿੱਚ ਸਨ, ਜਦੋਂ ਕਿ ਤੀਜਾ ਪੁੱਤਰ ਜੈਪਾਲ ਕਾਰੋਬਾਰ ਲਈ ਕਿਸੇ ਹੋਰ ਸ਼ਹਿਰ ਗਿਆ ਹੋਇਆ ਸੀ। ਜਿਵੇਂ ਹੀ ਉਸ ਨੂੰ ਆਪਣੇ ਪਿਤਾ ਦੀ ਮੌਤ ਦੀ ਖ਼ਬਰ ਮਿਲੀ, ਉਸ ਨੇ ਕਿਹਾ ਕਿ ਅੰਤਿਮ ਸੰਸਕਾਰ ਉਸ ਦੇ ਵਾਪਸ ਆਉਣ ਤੋਂ ਬਾਅਦ ਹੀ ਕੀਤਾ ਜਾਣਾ ਚਾਹੀਦਾ ਹੈ। ਅਗਲੇ ਦਿਨ ਉਸ ਨੇ ਸਵੇਰੇ ਜਲਦੀ ਫਲਾਈਟ ਫੜੀ ਅਤੇ ਸਵੇਰ ਦੇ 10 ਕੁ ਵਜੇ ਘਰ ਪਹੁੰਚ ਗਿਆ। ਸੰਦੀਪ ਦਾ ਵੱਡਾ ਬੰਗਲਾ ਚੁੱਪ ਨਾਲ ਭਰਿਆ ਹੋਇਆ ਸੀ, ਪਰ ਉਸ ਦੇ ਜਾਣ ਦਾ ਦੁੱਖ ਹਰ ਚਿਹਰੇ 'ਤੇ ਦਿਖਾਈ ਦੇ ਰਿਹਾ ਸੀ, ਘੱਟੋ-ਘੱਟ ਦਿਖਾਵੇ ਲਈ। ਪਰ ਇਹ ਦੁੱਖ ਹਕੀਕਤ ਤੋਂ ਬਹੁਤ ਦੂਰ ਸੀ। ਹਰ ਅੱਖ ਵਿੱਚ ਹੰਝੂ ਸਨ, ਪਰ ਉਹਨਾਂ ਹੰਝੂਆਂ ਵਿੱਚ ਪਿਤਾ ਪ੍ਰਤੀ ਸਤਿਕਾਰ ਘੱਟ ਅਤੇ ਦੌਲਤ ਦਾ ਲਾਲਚ ਜ਼ਿਆਦਾ ਸੀ। ਸੰਦੀਪ ਸਿੰਘ ਦੀ ਅੰਤਿਮ ਯਾਤਰਾ ਦੀਆਂ ਤਿਆਰੀਆਂ ਚੱਲ ਰਹੀਆਂ ਸਨ। ਘਰ ਵਿੱਚ ਚਿੱਟੀਆਂ ਚਾਦਰਾਂ ਵਿਛੀਆਂ ਹੋਈਆਂ ਸਨ। ਰਿਸ਼ਤੇਦਾਰ ਆਉਣ-ਜਾਣ ਲੱਗ ਪਏ ਸਨ। ਸੋਨੀ ਅਤੇ ਹੈਪੀ ਆਪਣੇ ਪਿਤਾ ਦੀ ਮ੍ਰਿਤਕ ਦੇਹ ਕੋਲ ਬੈਠੇ ਨਕਲੀ ਹੰਝੂ ਵਹਾਉਂਦੇ ਹੋਏ ਆਪਣੇ ਤੀਜੇ ਭਰਾ ਜੈਪਾਲ ਨੂੰ ਕਹਿ ਰਹੇ ਸੀ, "ਪਿਤਾ ਜੀ ਦੀ ਆਖਰੀ ਝਲਕ ਪਾਓ, ਉਸ ਤੋਂ ਬਾਅਦ ਤੁਸੀਂ ਕਦੇ ਪਿਤਾ ਜੀ ਨੂੰ ਨਹੀਂ ਦੇਖ ਸਕੋਗੇ।" ਇਹ ਕਹਿ ਕੇ ਉਹ ਬਹੁਤ ਰੋਣ ਲੱਗ ਪਏ। ਫਿਰ ਜੈਪਾਲ ਨੇ ਆਪਣੇ ਪਿਤਾ ਜੀ ਦੀ ਮ੍ਰਿਤਕ ਦੇਹ 'ਤੇ ਇੱਕ ਨਜ਼ਰ ਮਾਰਦੇ ਹੋਏ ਬੇਸ਼ਰਮੀ ਨਾਲ ਕਿਹਾ, "ਭਰਾ, ਤੁਹਾਨੂੰ ਇੱਕ ਝਲਕ ਮਿਲ ਗਈ ਹੈ, ਹੁਣ ਸਾਡੀ ਜਾਇਦਾਦ ਦੇ ਕਾਗਜ਼ ਵੇਖੀਏ। ਮੈਂ ਜਾਣਨਾ ਚਾਹੁੰਦਾ ਹਾਂ ਕਿ ਪਿਤਾ ਜੀ ਦੀ ਜਾਇਦਾਦ ਵਿੱਚ ਮੇਰਾ ਕੀ ਹਿੱਸਾ ਹੈ।"
ਸੋਨੀ ਅਤੇ ਹੈਪੀ ਇੱਕ ਪਲ ਲਈ ਚੁੱਪ ਹੋ ਗਏ। ਫਿਰ ਸੋਨੀ ਨੇ ਕਿਹਾ, "ਜੈਪਾਲ, ਅਜਿਹੀਆਂ ਗੱਲਾਂ ਦਾ ਸਮਾਂ ਨਹੀਂ ਹੈ। ਪਹਿਲਾਂ ਪਿਤਾ ਜੀ ਦਾ ਅੰਤਿਮ ਸੰਸਕਾਰ ਕਰੀਏ, ਫਿਰ ਅਸੀਂ ਆਰਾਮ ਨਾਲ ਬੈਠ ਕੇ ਸਭ ਕੁਝ ਵਿਚਾਰ ਕਰਾਂਗੇ। ਆਖ਼ਰਕਾਰ ਅਸੀਂ ਭਰਾ ਹਾਂ, ਅਸੀਂ ਇਕੱਠੇ ਫੈਸਲਾ ਕਰਾਂਗੇ। ਅਸੀਂ ਆਰਾਮ ਨਾਲ ਬੈਠ ਕੇ ਸਭ ਕੁਝ ਵੰਡਾਂਗੇ। ਅਸੀਂ ਕਿੱਥੇ ਭੱਜ ਰਹੇ ਹਾਂ?" ਜਦੋਂ ਸੋਨੀ ਨੇ ਇਹ ਕਿਹਾ ਤਾਂ ਹੈਪੀ ਵੀ ਸਹਿਮਤ ਹੋ ਗਿਆ, "ਹਾਂ, ਵੰਡ ਸਾਰਿਆਂ ਦੀ ਸਹਿਮਤੀ ਨਾਲ ਹੋਵੇਗੀ।" ਪਰ ਜੈਪਾਲ ਸਹਿਮਤ ਨਹੀਂ ਹੋਇਆ। ਉਸਨੇ ਗੁੱਸੇ ਨਾਲ ਕਿਹਾ, "ਹੁਣ ਤੁਸੀਂ ਪਿਤਾ ਜੀ ਦੇ ਸੰਸਕਾਰ ਬਾਰੇ ਸੋਚ ਰਹੇ ਹੋ? ਜਦੋਂ ਉਹ ਬਿਮਾਰ ਸਨ ਤਾਂ ਤੁਸੀਂ ਲੋਕ ਸਿਰਫ਼ ਉਹਨਾਂ ਦੇ ਚਲੇ ਜਾਣ ਅਤੇ ਸਾਡੇ ਜੇਬਾਂ ਭਰਨ ਦੀ ਉਡੀਕ ਕਰ ਰਹੇ ਸੀ। ਮੈਂ ਤੁਹਾਡੇ ਅਤੇ ਸੋਨੀ ਦੇ ਅਸਲ ਇਰਾਦਿਆਂ ਨੂੰ ਜਾਣਦਾ ਹਾਂ।" ਇਹ ਸੁਣ ਕੇ ਬਾਕੀ ਦੋਵੇਂ ਭਰਾ ਉਸ ਵੱਲ ਨਫ਼ਰਤ ਨਾਲ ਦੇਖਣ ਲੱਗ ਪਏ। ਪਰ ਆਲੇ-ਦੁਆਲੇ ਇਕੱਠੇ ਹੋਏ ਲੋਕਾਂ ਨੂੰ ਸੋਚ ਕੇ ਉਹਨਾਂ ਨੇ ਕੁਝ ਨਾ ਕਹਿਣਾ ਹੀ ਬਿਹਤਰ ਸਮਝਿਆ। ਫਿਰ ਜੈਪਾਲ ਨੇ ਕਿਹਾ, "ਐਨੀ ਜਲਦੀ ਕਰਨ ਦੀ ਲੋੜ ਨਹੀਂ ਹੈ। ਅੰਤਿਮ ਸੰਸਕਾਰ ਕੁਝ ਸਮੇਂ ਬਾਅਦ ਕੀਤੇ ਜਾਣਗੇ। ਕਿਹੜਾ ਲਾਸ਼ ਸੜਨ ਵਾਲੀ ਹੈ? ਮੈਂ ਚਾਹੁੰਦਾ ਹਾਂ ਕਿ ਸਭ ਕੁਝ ਹੁਣੇ ਹੀ ਤੈਅ ਹੋ ਜਾਵੇ। ਸਭ ਤੋਂ ਪਹਿਲਾਂ ਮੈਨੂੰ ਦੱਸੋ ਕਿ ਮੇਰੇ ਹਿੱਸੇ ਵਿੱਚ ਕਿੰਨੀ ਦੌਲਤ ਆਵੇਗੀ?" ਫਿਰ ਸੋਨੀ ਨੇ ਕਿਹਾ, "ਇਸ ਵਿੱਚ ਦੱਸਣ ਵਾਲੀ ਕੀ ਗੱਲ ਹੈ? ਅਸੀਂ ਤਿੰਨ ਭਰਾ ਹਾਂ, ਇਸ ਲਈ ਸਾਡੇ ਕੋਲ ਜਾਇਦਾਦ ਦੇ ਤਿੰਨ ਬਰਾਬਰ ਹਿੱਸੇ ਹੋਣਗੇ।" ਇਹ ਸੁਣ ਕੇ ਜੈਪਾਲ ਨੂੰ ਗੁੱਸਾ ਆ ਗਿਆ। ਉਸ ਦਾ ਗੁੱਸਾ ਸੱਤਵੇਂ ਅਸਮਾਨ 'ਤੇ ਪਹੁੰਚ ਗਿਆ। "ਖ਼ੈਰ, ਮੈਂ ਇੱਥੇ ਕਾਰੋਬਾਰ ਦਾ ਸਾਰਾ ਕੰਮ ਕਰਦਾ ਹਾਂ। ਮੈਂ ਹਮੇਸ਼ਾ ਟੂਰ 'ਤੇ ਰਹਿੰਦਾ ਹਾਂ, ਕਦੇ ਇੱਕ ਸ਼ਹਿਰ, ਕਦੇ ਦੂਜੇ ਸ਼ਹਿਰ। ਅਤੇ ਤੁਸੀਂ ਦੋਵੇਂ ਕੀ ਕਰਦੇ ਹੋ? ਤੁਸੀਂ ਕੁਰਸੀ 'ਤੇ ਬੈਠ ਕੇ ਆਰਾਮ ਕਰੋ ਅਤੇ ਸਿਰਫ਼ ਕਿਤਾਬਾਂ ਕਾਲੀਆਂ ਕਰੋ।" ਜੈਪਾਲ ਨੇ ਖਿਝ ਕੇ ਕਿਹਾ। ਆਪਣੇ ਛੋਟੇ ਭਰਾ ਦੀ ਇਹ ਗੱਲ ਸੁਣ ਕੇ ਸੋਨੀ ਵੀ ਗੁੱਸੇ ਵਿੱਚ ਆ ਗਿਆ ਤੇ ਕਿਹਾ, "ਬਿਲਕੁਲ ਨਹੀਂ। ਮੈਂ ਵੱਖ-ਵੱਖ ਟੈਕਸਾਂ ਨੂੰ ਧਿਆਨ ਨਾਲ ਦੇਖਦਾ ਹਾਂ। ਮੈਂ ਜਾਣਦਾ ਹਾਂ ਕਿ ਆਮਦਨ ਕਰ, GST ਅਤੇ ਐਕਸਾਈਜ਼ ਡਿਊਟੀ ਕਿਵੇਂ ਬਚਾਉਣੀ ਹੈ ਅਤੇ ਜੇ ਮੈਂ ਇਸ ਸਭ ਦਾ ਧਿਆਨ ਨਹੀਂ ਰੱਖਦਾ ਤਾਂ ਸਾਰੀ ਆਮਦਨ ਉਸੇ ਵਿੱਚ ਖਰਚ ਹੋ ਜਾਵੇਗੀ। ਮੇਰਾ ਕੰਮ ਸਭ ਤੋਂ ਔਖਾ ਕੰਮ ਹੈ। ਇਸ ਅਨੁਸਾਰ ਮੈਨੂੰ ਹੋਰ ਦੌਲਤ ਮਿਲਣੀ ਚਾਹੀਦੀ ਹੈ।" ਇਹ ਸੁਣ ਕੇ ਹੈਪੀ ਵੀ ਅੰਦਰ ਆ ਗਿਆ ਤੇ ਕਿਹਾ, "ਠੀਕ ਹੈ, ਅਤੇ ਜੇ ਮੈਂ ਫੈਕਟਰੀ ਦੀ ਦੇਖਭਾਲ ਨਾ ਕੀਤੀ ਹੁੰਦੀ ਤਾਂ ਕੀ ਤੁਸੀਂ ਲੋਕ ਕਾਰੋਬਾਰ ਤੋਂ ਇੰਨੀ ਦੌਲਤ ਕਮਾ ਲੈਂਦੇ? ਇਸ ਅਨੁਸਾਰ ਮੈਨੂੰ ਸਭ ਤੋਂ ਵੱਡਾ ਹਿੱਸਾ ਮਿਲਣਾ ਚਾਹੀਦਾ ਸੀ।"
ਹੁਣ ਤਿੰਨਾਂ ਨੇ ਐਲਾਨ ਕੀਤਾ ਕਿ ਪਹਿਲਾਂ ਜਾਇਦਾਦ ਵੰਡੀ ਜਾਵੇਗੀ, ਉਸ ਤੋਂ ਬਾਅਦ ਹੀ ਅੰਤਿਮ ਸੰਸਕਾਰ ਕੀਤਾ ਜਾਵੇਗਾ। ਬੰਗਲੇ ਵਿੱਚ ਬਹੁਤ ਹੰਗਾਮਾ ਹੋਇਆ। ਰਿਸ਼ਤੇਦਾਰ ਅਤੇ ਜਾਣ-ਪਛਾਣ ਵਾਲੇ ਸਾਰੇ ਖੜ੍ਹੇ ਸਨ। ਹਰ ਕੋਈ ਇਸ ਤਮਾਸ਼ੇ ਦਾ ਗਵਾਹ ਸੀ। ਨਸੀਬ ਆਪਣੇ ਪਤੀ ਦੀ ਮ੍ਰਿਤਕ ਦੇਹ ਕੋਲ ਉਦਾਸ ਬੈਠੀ ਸੀ। ਉਸ ਨੂੰ ਇਸ ਹਾਲਤ ਵਿੱਚ ਵੇਖ ਕੇ ਉਸ ਦਾ ਵੱਡਾ ਭਰਾ ਗੁਰਪ੍ਰੀਤ ਆਪਣੇ ਆਪ ਨੂੰ ਕਾਬੂ ਨਹੀਂ ਕਰ ਸਕਿਆ। ਉਸ ਨੇ ਆਪਣੀ ਆਵਾਜ਼ ਉੱਚੀ ਕੀਤੀ, "ਓਏ ਬੇਕਾਰ ਲੋਕੋ, ਘੱਟੋ-ਘੱਟ ਆਪਣੇ ਪਿਤਾ ਦਾ ਅੰਤਿਮ ਸੰਸਕਾਰ ਤਾਂ ਕਰੋ। ਪਿਤਾ ਦੀ ਲਾਸ਼ ਉੱਥੇ ਪਈ ਹੈ ਤੇ ਤੁਸੀਂ ਦੌਲਤ ਵੰਡਣ ਬਾਰੇ ਚਿੰਤਤ ਹੋ। ਹਰ ਕੋਈ ਜਾਇਦਾਦ ਵਿੱਚ ਆਪਣਾ ਹਿੱਸਾ ਚਾਹੁੰਦਾ ਹੈ। ਕੋਈ ਵੀ ਤੁਹਾਡੇ ਪਿਤਾ ਦੀ ਮ੍ਰਿਤਕ ਦੇਹ ਦੇ ਅੰਤਿਮ ਸੰਸਕਾਰ ਬਾਰੇ ਨਹੀਂ ਸੋਚ ਰਿਹਾ। ਇਹ ਲੜਾਈ ਖ਼ਤਮ ਹੁੰਦੀ ਨਹੀਂ ਜਾਪਦੀ। ਪਰ ਕੀ ਕਿਸੇ ਨੇ ਸੋਚਿਆ ਹੈ, ਤੁਹਾਡੀ ਇਸ ਲੜਾਈ ਕਾਰਨ ਤੁਹਾਡੀ ਮਾਂ 'ਤੇ ਕੀ ਗੁਜ਼ਰ ਰਹੀ ਹੋਵੇਗੀ? ਕੀ ਕਿਸੇ ਨੇ ਉਸ ਦੀ ਇੱਛਾ ਜਾਣਨ ਦੀ ਕੋਸ਼ਿਸ਼ ਕੀਤੀ ਹੈ? ਉਹ ਕੀ ਚਾਹੁੰਦੀ ਹੈ?" ਫਿਰ ਹੈਪੀ ਨੇ ਕਿਹਾ। "ਓ ਚਾਚਾ, ਇਸ ਬਾਰੇ ਮਾਂ ਨੂੰ ਕਿਉਂ ਪੁੱਛੋ? ਉਸ ਦਾ ਕੀ ਕਹਿਣਾ ਹੈ? ਉਹ ਸਾਡੀ ਗੱਲ ਮੰਨ ਲਵੇਗੀ ਅਤੇ ਅੰਤਿਮ ਸੰਸਕਾਰ ਅੱਜ ਜਾਂ ਕੱਲ੍ਹ ਕੀਤੇ ਜਾਣਗੇ। ਪਹਿਲਾਂ ਸਾਨੂੰ ਕਿਸੇ ਫੈਸਲੇ 'ਤੇ ਪਹੁੰਚਣ ਦਿਓ। ਪਰ ਪੁੱਤਰ, ਸਭ ਤੋਂ ਜ਼ਰੂਰੀ ਕੰਮ ਪਹਿਲਾਂ ਕੀਤਾ ਜਾਣਾ ਚਾਹੀਦਾ ਹੈ। ਪੁੱਤਰਾਂ ਦਾ ਫਰਜ਼ ਹੈ ਕਿ ਉਹ ਆਪਣੇ ਪਿਤਾ ਦੇ ਅੰਤਿਮ ਸੰਸਕਾਰ ਰਸਮਾਂ ਅਨੁਸਾਰ ਕਰਨ। ਪਹਿਲਾਂ ਆਪਣਾ ਫਰਜ਼ ਨਿਭਾਓ, ਫਿਰ ਆਪਣੇ ਹੱਕਾਂ ਲਈ ਲੜੋ।" ਆਪਣੇ ਚਾਚੇ ਦੀ ਇਹ ਗੱਲ ਸੁਣ ਕੇ ਜੈਪਾਲ ਨੇ ਉੱਚੀ ਆਵਾਜ਼ ਵਿੱਚ ਕਿਹਾ, "ਸਾਰੇ ਧਿਆਨ ਨਾਲ ਸੁਣੋ। ਜਾਇਦਾਦ ਅੱਜ ਵੰਡੀ ਜਾਵੇਗੀ ਅਤੇ ਹੁਣੇ। ਅੰਤਿਮ ਸੰਸਕਾਰ ਬਾਅਦ ਵਿੱਚ ਕੀਤੇ ਜਾਂਦੇ ਹਨ, ਤਾਂ ਕੌਣ ਜਾਣਦਾ ਹੈ ਕਿ ਕਿਸ ਦਾ ਮਨ ਕਿੱਥੇ ਜਾਵੇਗਾ? ਮੈਂ ਚਾਹੁੰਦਾ ਹਾਂ ਕਿ ਜਾਇਦਾਦ ਮੇਰੀ ਇੱਛਾ ਅਨੁਸਾਰ ਵੰਡੀ ਜਾਵੇ ਤੇ ਮੈਂ ਉਹ ਵੰਡ ਕਰਾਂਗਾ।" ਜੈਪਾਲ ਦੀਆਂ ਗੱਲਾਂ ਸੁਣ ਕੇ ਘਰ ਵਿੱਚ ਹੰਗਾਮਾ ਹੋ ਗਿਆ। ਇਸ ਦੌਰਾਨ ਕਿਸੇ ਨੇ ਧਿਆਨ ਨਹੀਂ ਦਿੱਤਾ ਕਿ ਨਸੀਬ ਕਦੋਂ ਉੱਠ ਕੇ ਆਪਣੇ ਕਮਰੇ ਵਿੱਚ ਚਲੀ ਗਈ। ਉੱਥੇ ਉਸ ਨੇ ਆਪਣੇ ਭਰਾ ਗੁਰਪ੍ਰੀਤ ਸਿੰਘ ਨੂੰ ਬੁਲਾਇਆ ਅਤੇ ਉਸ ਨਾਲ ਗੱਲ ਕਰਨੀ ਸ਼ੁਰੂ ਕਰ ਦਿੱਤੀ। ਮਾਮਲਾ ਇੰਨਾ ਵੱਧ ਗਿਆ ਕਿ ਹੁਣ ਤਿੰਨੇ ਪੁੱਤਰ ਮੌਤ ਤੱਕ ਲੜਨ ਲਈ ਤਿਆਰ ਸਨ। ਤਿੰਨੋਂ ਭਰਾਵਾਂ ਨੇ ਆਪਣੇ-ਆਪਣੇ ਵਕੀਲਾਂ ਨੂੰ ਬੁਲਾਇਆ ਅਤੇ ਸਵਰਗੀ ਸੰਦੀਪ ਸਿੰਘ ਜੀ ਦਾ ਘਰ ਕੁਸ਼ਤੀ ਦਾ ਮੈਦਾਨ ਬਣ ਗਿਆ। ਇਸ ਦੌਰਾਨ ਕਿਸੇ ਨੂੰ ਨਹੀਂ ਪਤਾ ਸੀ ਕਿ ਉਹਨਾਂ ਦੀ ਮਾਂ ਕਿੱਥੇ ਹੈ, ਉਹ ਕਿਸ ਹਾਲਤ ਵਿੱਚ ਹੈ ਤੇ ਉਹ ਕੀ ਚਾਹੁੰਦੀ ਹੈ। ਲਾਸ਼ ਨੂੰ ਸ਼ਮਸ਼ਾਨ ਘਾਟ ਲਿਜਾਣ ਵਿੱਚ ਦੇਰੀ ਦੇਖ ਕੇ ਉੱਥੇ ਇਕੱਠੇ ਹੋਏ ਉਸ ਦੇ ਕੁਝ ਰਿਸ਼ਤੇਦਾਰ ਚਿੰਤਤ ਹੋ ਗਏ। ਉਹਨਾਂ ਨੇ ਕਈ ਵਾਰ ਦਖ਼ਲ ਦੇਣ ਦੀ ਕੋਸ਼ਿਸ਼ ਕੀਤੀ, ਪਰ ਕਿਸੇ ਨੇ ਉਹਨਾਂ ਦੀ ਗੱਲ ਨਹੀਂ ਸੁਣੀ। ਪਰ ਪੁੱਤਰ ਅਤੇ ਨੂੰਹਾਂ ਅਜੇ ਵੀ ਇੱਕ ਦੂਜੇ ਨਾਲ ਉਲਝੇ ਹੋਏ ਸਨ। ਵੰਡ ਦੀ ਸਮੱਸਿਆ ਦਾ ਕੋਈ ਹੱਲ ਨਹੀਂ ਸੀ। ਕੁਝ ਹੀ ਦੇਰ ਵਿੱਚ ਸ਼ਾਮ ਹੋ ਗਈ। ਸੰਦੀਪ ਸਿੰਘ ਦੀ ਲਾਸ਼ ਅਜੇ ਵੀ ਚੁੱਕਣ ਦੀ ਉਡੀਕ ਕਰ ਰਹੀ ਸੀ। ਉਸੇ ਵੇਲੇ ਇੱਕ ਕਾਰ ਉਸ ਦੇ ਘਰ ਦੇ ਬਾਹਰ ਆ ਕੇ ਰੁਕੀ ਤੇ ਕੁਝ ਲੋਕ ਸੰਦੀਪ ਦੀ ਲਾਸ਼ ਚੁੱਕਣ ਲੱਗ ਪਏ। ਇਹ ਦੇਖ ਕੇ ਸਾਰੇ ਹੈਰਾਨ ਰਹਿ ਗਏ। "ਓਏ, ਤੁਸੀਂ ਲੋਕ ਕੌਣ ਹੋ ਤੇ ਪਿਤਾ ਜੀ ਦੀ ਲਾਸ਼ ਕਿੱਥੇ ਲੈ ਜਾ ਰਹੇ ਹੋ?" ਜੈਪਾਲ ਨੇ ਕਿਹਾ। ਉਸੇ ਵੇਲੇ ਗੁਰਪ੍ਰੀਤ ਜੀ ਆਪਣੀ ਭੈਣ ਦੇ ਕਮਰੇ ਵਿੱਚੋਂ ਬਾਹਰ ਆਏ ਤੇ ਕਿਹਾ, "ਸਾਵਧਾਨ ਰਹੋ, ਉਹਨਾਂ ਨੂੰ ਕੋਈ ਨਹੀਂ ਰੋਕੇਗਾ। ਉਹ ਸਰਕਾਰੀ ਹਸਪਤਾਲ ਦੇ ਕਰਮਚਾਰੀ ਹਨ। ਤੁਹਾਡੀ ਮਾਂ ਨੇ ਉਹਨਾਂ ਨੂੰ ਬੁਲਾਇਆ ਹੈ।" ਇਹ ਸੁਣ ਕੇ ਤਿੰਨੇ ਭਰਾਵਾਂ ਨੇ ਹੈਰਾਨੀ ਨਾਲ ਆਪਣੇ ਮਾਮੇ ਵੱਲ ਵੇਖਿਆ। ਗੁਰਪ੍ਰੀਤ ਸਿੰਘ ਨੇ ਕਿਹਾ, "ਇਸ ਵਿੱਚ ਹੈਰਾਨੀ ਵਾਲੀ ਕੀ ਗੱਲ ਹੈ? ਤੁਸੀਂ ਲੋਕਾਂ ਨੇ ਆਪਣਾ ਫਰਜ਼ ਨਹੀਂ ਸਮਝਿਆ, ਇਸ ਲਈ ਤੁਹਾਡੀ ਮਾਂ ਨੇ ਆਪਣੇ ਪਤੀ ਦੀ ਮ੍ਰਿਤਕ ਦੇਹ ਹਸਪਤਾਲ ਨੂੰ ਦਾਨ ਕਰਨ ਦਾ ਫੈਸਲਾ ਕੀਤਾ ਹੈ, ਕਿਉਂਕਿ ਉਹ ਨਹੀਂ ਚਾਹੁੰਦੀ ਕਿ ਅੰਤਿਮ ਸੰਸਕਾਰ ਤੁਹਾਡੇ ਵਰਗੇ ਨਿਕੰਮੇ ਬੱਚਿਆਂ ਦੁਆਰਾ ਕੀਤੇ ਜਾਣ। ਇਸ ਲਈ ਜਿਸ ਦੌਲਤ ਲਈ ਤੁਸੀਂ ਲੋਕਾਂ ਨੇ ਆਪਣੀ ਆਤਮਾ ਵੇਚ ਦਿੱਤੀ, ਉਸ ਦੌਲਤ ਬਾਰੇ ਵੀ ਤੁਹਾਡੀ ਮਾਂ ਨੇ ਫੈਸਲਾ ਕੀਤਾ ਹੈ।" ਇਹ ਸੁਣ ਕੇ ਤਿੰਨੇ ਪੁੱਤਰਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਤਿੰਨੋਂ ਤੁਰੰਤ ਆਪਣੀਆਂ ਪਤਨੀਆਂ ਨਾਲ ਆਪਣੀ ਮਾਂ ਦੇ ਕਮਰੇ ਵੱਲ ਭੱਜੇ। "ਮਾਂ, ਇਹ ਕਿਵੇਂ ਕਰ ਸਕਦੀ ਹੈਂ? ਤੂੰ ਸਾਨੂੰ ਪੁੱਛੇ ਬਿਨਾਂ ਸਾਡੇ ਪਿਤਾ ਦੀ ਮ੍ਰਿਤਕ ਦੇਹ ਹਸਪਤਾਲ ਨੂੰ ਦਾਨ ਕਰਨ ਦਾ ਫੈਸਲਾ ਕਿਵੇਂ ਕੀਤਾ?" ਸੋਨੀ ਨੇ ਗੁੱਸੇ ਨਾਲ ਕਿਹਾ। ਤਾਂ ਜੈਪਾਲ ਵੀ ਗੁੱਸੇ ਵਿੱਚ ਆ ਗਿਆ ਅਤੇ ਕਿਹਾ, "ਅਤੇ ਤੁਸੀਂ ਉਸ ਸਾਰੀ ਦੌਲਤ ਬਾਰੇ ਫੈਸਲਾ ਲਿਆ। ਸਾਨੂੰ ਵੀ ਦੱਸੋ ਕਿ ਤੁਸੀਂ ਕੀ ਕਰਨਾ ਚਾਹੁੰਦੇ ਹੋ?" ਉਹ ਚੀਕਦਾ ਰਿਹਾ ਜਦੋਂ ਉਸ ਦੀ ਮਾਂ ਬਿਨਾਂ ਪਲਕਾਂ ਝਪਕਾਏ ਛੱਤ ਵੱਲ ਵੇਖਦੀ ਰਹੀ। ਵੱਡੇ ਪੁੱਤਰ ਸੋਨੀ ਨੂੰ ਸ਼ੱਕ ਹੋਇਆ ਹੈਰਾਨੀ ਨਾਲ ਆਪਣੀ ਮਾਂ ਵੱਲ ਵੇਖਦਿਆਂ। ਜਿਵੇਂ ਹੀ ਉਸ ਨੇ ਆਪਣੀ ਮਾਂ ਦੇ ਨੇੜੇ ਜਾ ਕੇ ਉਸ ਨੂੰ ਹਿਲਾਇਆ, ਉਸ ਦੀ ਗਰਦਨ ਇੱਕ ਪਾਸੇ ਹੋ ਗਈ। ਨਸੀਬ ਵੀ ਇਸ ਜ਼ਾਲਮ ਦੁਨੀਆ ਨੂੰ ਹਮੇਸ਼ਾ ਲਈ ਛੱਡ ਗਈ। ਇਹ ਦੇਖ ਕੇ ਤਿੰਨੋਂ ਪੁੱਤਰ ਅਤੇ ਨੂੰਹਾਂ ਹੈਰਾਨ ਰਹਿ ਗਏ। ਕਮਰੇ ਵਿੱਚ ਚੁੱਪ ਛਾ ਗਈ। ਤਿੰਨੋਂ ਪੁੱਤਰਾਂ ਤੇ ਨੂੰਹਾਂ ਦੇ ਚਿਹਰੇ ਫਿੱਕੇ ਪੈ ਗਏ। ਉਸੇ ਸਮੇਂ ਸੋਨੀ ਦੀ ਨਜ਼ਰ ਉਸ ਦੀ ਮਾਂ ਦੇ ਕੋਲ ਰੱਖੇ ਇੱਕ ਕਾਗਜ਼ 'ਤੇ ਪਈ, ਜਿਸ 'ਤੇ ਨਸੀਬ ਨੇ ਆਪਣੇ ਹੱਥਾਂ ਨਾਲ ਕੁਝ ਲਿਖਿਆ ਹੋਇਆ ਸੀ। ਸੋਨੀ ਨੇ ਚਿੱਠੀ ਪੜ੍ਹਨੀ ਸ਼ੁਰੂ ਕੀਤੀ। ਇੱਕ ਪਿਤਾ ਨੇ ਆਪਣੇ ਪੁੱਤਰਾਂ ਲਈ ਆਪਣੀ ਪੂਰੀ ਜ਼ਿੰਦਗੀ ਕੁਰਬਾਨ ਕਰ ਦਿੱਤੀ। ਦਿਨ-ਰਾਤ ਮਿਹਨਤ ਕੀਤੀ ਤੇ ਦੌਲਤ ਕਮਾਈ। ਅੱਜ ਉਸੇ ਪਿਤਾ ਦੀ ਮ੍ਰਿਤਕ ਦੇਹ ਘਰ ਦੇ ਵਿਹੜੇ ਵਿੱਚ ਸਸਕਾਰ ਦੀ ਉਡੀਕ ਕਰ ਰਹੀ ਹੈ। ਤੁਹਾਡੇ ਲਈ ਇਸ ਤੋਂ ਸ਼ਰਮਨਾਕ ਕੀ ਹੋ ਸਕਦਾ ਹੈ? ਤੁਹਾਨੂੰ ਇੰਨੇ ਪਿਆਰ ਅਤੇ ਦੇਖਭਾਲ ਨਾਲ ਪਾਲਦੇ ਹੋਏ ਮੈਂ ਅਤੇ ਤੁਹਾਡੇ ਪਿਤਾ ਜੀ ਨੇ ਕਦੇ ਨਹੀਂ ਸੋਚਿਆ ਸੀ ਕਿ ਭਵਿੱਖ ਵਿੱਚ ਤੁਸੀਂ ਸਾਡੇ ਨਾਲ ਅਜਿਹਾ ਕਰੋਗੇ। ਇਹ ਚੰਗਾ ਹੈ ਕਿ ਤੁਸੀਂ ਆਪਣੇ ਪਿਤਾ ਜੀ ਦੇ ਅੰਤਿਮ ਸੰਸਕਾਰ ਨਹੀਂ ਕੀਤੇ। ਅੱਜ ਮੈਂ ਨਸੀਬ ਤੁਹਾਡੇ ਤੋਂ ਤੁਹਾਡੇ ਮਾਪਿਆਂ ਦੇ ਅੰਤਿਮ ਸੰਸਕਾਰ ਕਰਨ ਦਾ ਅਧਿਕਾਰ ਖੋਹ ਰਹੀ ਹਾਂ। ਇਹ ਬਿਹਤਰ ਹੈ ਕਿ ਇਹ ਸਰੀਰ ਕਿਸੇ ਲਈ ਲਾਭਦਾਇਕ ਹੋਵੇ ਅਤੇ ਮਰਦੇ ਸਮੇਂ ਵੀ ਕਿਸੇ ਨੂੰ ਜੀਵਨ ਦੇਵੇ, ਤੁਹਾਡੇ ਵਰਗੇ ਲਾਲਚੀ ਅਤੇ ਨਿਕੰਮੇ ਬੱਚੇ ਦੁਆਰਾ ਸਸਕਾਰ ਕੀਤੇ ਜਾਣ ਨਾਲੋਂ। ਅਤੇ ਜਿੱਥੋਂ ਤੱਕ ਪੈਸਿਆਂ ਦਾ ਸਵਾਲ ਹੈ, ਉਹ ਪੈਸਾ ਜਿਸ ਲਈ ਤੁਸੀਂ ਆਪਣੇ ਮ੍ਰਿਤਕ ਪਿਤਾ ਪ੍ਰਤੀ ਆਪਣਾ ਫਰਜ਼ ਭੁੱਲ ਗਏ ਸੀ, ਉਹ ਪੈਸਾ ਜਿਸ ਲਈ ਤੁਸੀਂ ਆਪਣੇ ਪਿਤਾ ਦੀ ਮ੍ਰਿਤਕ ਦੇਹ ਦੇ ਸਾਹਮਣੇ ਇੰਨਾ ਹੰਗਾਮਾ ਕੀਤਾ ਸੀ, ਹੁਣ ਮੇਰਾ ਇਸ 'ਤੇ ਕਾਨੂੰਨੀ ਹੱਕ ਹੈ ਅਤੇ ਮੈਂ ਆਪਣੇ ਉਸ ਹੱਕ ਦੀ ਵਰਤੋਂ ਕਰਦੇ ਹੋਏ ਉਹ ਪੈਸਾ ਇਸ ਸ਼ਹਿਰ ਦੇ ਸਾਰੇ ਬਿਰਧ ਆਸ਼ਰਮਾਂ ਤੇ ਅਨਾਥ ਆਸ਼ਰਮਾਂ ਨੂੰ ਦਾਨ ਕਰ ਦਿੱਤਾ ਹੈ। ਅੱਜ ਸਾਰਾ ਪੈਸਾ ਮੇਰੇ ਅਤੇ ਤੁਹਾਡੇ ਪਿਤਾ ਜੀ ਦੇ ਸਾਂਝੇ ਬੈਂਕ ਖਾਤੇ ਵਿੱਚੋਂ ਟਰਾਂਸਫਰ ਕਰ ਦਿੱਤਾ ਗਿਆ ਹੈ ਤੇ ਦਾਨ ਕਰ ਦਿੱਤਾ ਗਿਆ ਹੈ। ਤੁਹਾਨੂੰ ਲੋਕਾਂ ਨੂੰ ਨਾ ਤਾਂ ਆਪਣੇ ਪਿਤਾ ਦੇ ਅੰਤਿਮ ਸੰਸਕਾਰ ਕਰਨ ਦਾ ਅਧਿਕਾਰ ਹੈ ਤੇ ਨਾ ਹੀ ਉਹਨਾਂ ਦੀ ਮਿਹਨਤ ਦੀ ਕਮਾਈ 'ਤੇ ਅਧਿਕਾਰ ਹੈ। ਪੱਤਰ ਪੜ੍ਹਨ ਤੋਂ ਬਾਅਦ ਤਿੰਨਾਂ ਪੁੱਤਰਾਂ ਅਤੇ ਨੂੰਹਾਂ ਦੀਆਂ ਅੱਖਾਂ ਖੁੱਲ੍ਹ ਗਈਆਂ। ਉਹ ਸਾਰੇ ਜ਼ਮੀਨ 'ਤੇ ਬੈਠ ਗਏ ਤੇ ਆਪਣੇ ਸਿਰ ਫੜ ਕੇ ਫੁੱਟ-ਫੁੱਟ ਕੇ ਰੋਣ ਲੱਗ ਪਏ। ਉਹਨਾਂ ਕੋਲ ਨਾ ਤਾਂ ਆਪਣੇ ਮਾਪਿਆਂ ਦਾ ਸਹਾਰਾ ਸੀ ਤੇ ਨਾ ਹੀ ਕੋਈ ਪੈਸਾ। ਰਿਸ਼ਤੇਦਾਰਾਂ ਨੇ ਮੂੰਹ ਫੇਰ ਲਿਆ ਤੇ ਘਰ ਦੀਆਂ ਕੰਧਾਂ ਉਹਨਾਂ ਦੀਆਂ ਚੀਕਾਂ ਨਾਲ ਗੂੰਜਣ ਲੱਗ ਪਈਆਂ। ਥੋੜ੍ਹੀ ਦੇਰ ਵਿੱਚ ਹਸਪਤਾਲ 'ਚੋਂ ਇੱਕ ਹੋਰ ਐਂਬੂਲੈਂਸ ਆਈ ਅਤੇ ਨਸੀਬ ਦੀ ਮ੍ਰਿਤਕ ਦੇਹ ਨੂੰ ਵੀ ਹਸਪਤਾਲ ਲੈ ਗਈ। ਸੰਦੀਪ ਅਤੇ ਨਸੀਬ ਦੋਵੇਂ ਇਸ ਦੁਨੀਆ ਤੋਂ ਚਲੇ ਗਏ, ਪਰ ਜਾਣ ਤੋਂ ਪਹਿਲਾਂ ਉਹਨਾਂ ਨੇ ਆਪਣੇ ਬੱਚਿਆਂ ਨੂੰ ਜ਼ਿੰਦਗੀ ਦਾ ਸਭ ਤੋਂ ਕੌੜਾ ਅਤੇ ਸਭ ਤੋਂ ਵੱਡਾ ਸਬਕ ਸਿਖਾਇਆ। ਜਾਇਦਾਦ ਦੇ ਨਾਮ 'ਤੇ ਟੁੱਟੇ ਇਸ ਪਰਿਵਾਰ ਕੋਲ ਹੁਣ ਪਛਤਾਵੇ ਦੇ ਹੰਝੂਆਂ ਤੋਂ ਇਲਾਵਾ ਕੁਝ ਨਹੀਂ ਬਚਿਆ। ਤਾਂ ਦੋਸਤੋ, ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ, ਸਾਨੂੰ ਲਾਈਕ ਅਤੇ comment ਕਰਕੇ ਦੱਸੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਮਿਲਾਂਗੇ ਕੱਲ੍ਹ ਕਿਸੇ ਨਵੀਂ ਕਹਾਣੀ ਦੇ ਨਾਲ। ਕਹਾਣੀ ਨੂੰ ਪੂਰਾ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।